ਇਸ ਤਨ ਨੂੰ राम नाम ਦੀ ਗਠੜੀ ਮੰਨਦੇ ਨੇ ਪ੍ਰਮਾਤਮਾ ਦੇ ਨਾਮ ਦੀ ਗਠੜੀ ਬਸ ਖੋਲਦੇ ਆਈਂ ਉਹ ਪ੍ਰਗਟ ਹੋ ਜਾਂਦਾ ਹੈ ਭਗਤ ਵਿਖਾ ਜੀ ਹੋਏ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮਕਾਲੀ ਉਹ ਵੀ ਕਹਿੰਦੇ ਨੇ ਵਿਖਿਆ ਭੁਖਾ ਕੋ ਨਹੀਂ ਸਭ ਕੀ ਗਾਂਠੜੀ ਇਲਾਜ ਪਰ ਗਾਂਠ ਖੋਲ ਦੇਖੇ ਨਹੀਂ ਯਾਬਦ ਭਏ ਕੰਗਾਲ ਮਨੁੱਖ ਇਸ ਵਾਸਤੇ ਕੰਗਾਲ ਹੈ ਕਿ ਇਹਨੇ ਤਨ ਦੀ ਗੱਠੜੀ ਖੋਲੀ ਨਹੀਂ ਖੋਲਣਾ ਕੀ ਹੈ ਥੋੜਾ ਜਿਹਾ ਅੰਦਰ ਧਿਆਨ ਨੂੰ ਪ੍ਰਵੇਸ਼ ਕਰਾਣਾ ਕਬੀਰ ਕੰਨੇ ਨੇ ਇਹ ਜੋ ਰਤਨ ਪ੍ਰਾਪਤ ਹੋਇਆ ਹੈ ਇਹ ਹੁਣ ਪੰਡ ਹਰ ਇੱਕ ਦੇ ਅਗੋਂ ਨਾ ਖੋਲ ਕਬੀਰ RAM ਰਤਨ ਧਨ ਪਾਏਗੇ ਕਬੀਰਾ ਗਾਂਠ ਨਾ ਖੋਲ ਹਰ ਇੱਕ ਦੇ ਕੋ ਨਾ ਖੋਲ ਕਿਉਂ ਹਰ ਇੱਕ ਦੇ ਅਗੋਂ ਖੋਲਣ ਨਾਲ ਹਰ ਇੱਕ ਨੂੰ ਪਤਾ ਚਲ ਜਾਏਗਾ ਕੰਨ ਨੇ ਬਾਹਰ ਦਾ ਜਦ ਕੁਝ ਲੱਭਦਾ ਹੈ ਤੇ ਮਨੁੱਖ ਉਸ ਨੂੰ ਛੁਭਾਂਦਾ ਹੈ ਯਾ ਇੰਜ ਕਹਿ ਲੋ ਬਾਹਰ ਦੀ ਦੌਲਤ ਮਨੁੱਖ ਨੂੰ ਸ਼ੋਮ ਬਣਾਉਂਦੀ ਹੈ ਅੰਦਰ ਦੀ ਦੌਲਤ ਬੰਦੇ ਨੂੰ ਫਰਾਗ ਦਿਲ ਬਣਾਉਂਦੀ ਹੈ ਵੰਡਣ ਨੂੰ ਜ਼ਿਕਰ ਦਾ ਹੈ ਅੰਦਰ ਦਾ ਧਨ ਗੁਰੂ ਨਾਨਕ ਨੂੰ ਪ੍ਰਾਪਤ ਹੋਇਆ ਉਹ ਨੌਖੰਡ ਪ੍ਰithvi ਦੇ ਚ ਵੰਡਣ ਨੂੰ ਚੱਲਦਾ ਹੈ ਅੰਦਰ ਦੀ ਜਿਹੜੀ ਦੌਲਤ ਹੈ ਇਹ ਵੰਡਦਿਆਂ ਹੀ ਵੱਧਦੀ ਹੈ ਬਾਹਰ ਦੀ ਜਿਹੜੀ ਦੌਲਤ ਹੈ ਇਹ ਸੰਕੋਚ ਕਰਦੇ ਹੀ ਵੱਧਦੀ ਉਹ ਨਹੀਂ ਵੱਧਦੀ ਬਗੌਰ ਮੁਤਲਕ ਕਰਕੇ ਦੇਖ ਇੱਕ ਪਿਓ ਦੇ ਅਗਰ ਚਾਰ ਬੱਚੇ ਨੇ ਤੇ ਉਹ ਦੌਲਤ ਨੂੰ ਤਕਸੀਮ ਕਰੇ ਤਾਂ ਵੰਡੀ ਜਾਏਗੀ ਥੋੜਨੀ ਪਰ ਅੰਦਰ ਜਿਹੜਾ ਗਿਆਨ ਦਾ ਰਤਨ ਹੈ ਨਾਮ ਦਾ ਰਤਨ ਹੈ ਨੌਖੰਡ ਪ੍ਰਿਥਵੀ ਦੇ ਵਿੱਚ ਵੀ ਬੰਦਾ ਵੰਡੇ ਹੈ ਤਾਂ ਵੰਡ ਤੇ ਆ ਵਧੇਗਾ ਘਟੇਗਾ ਨਹੀਂ ਇਹ ਦੋ ਤਰ੍ਹਾਂ ਦੀ ਦੌਲਤ ਹੈ ਬਾਹਰ ਦੀ ਦੌਲਤ ਵੰਡੀ ਹੈ ਕੁਛ ਨਾ ਕੁਛ ਤੇਜ਼ ਸੇ ਘਟ ਰਹਾ ਹੈ ਅੰਦਰ ਦੀ ਬੰਦੀਏ ਤੂੰ ਹੰਡਦੇਂ ਆਈ ਉਹ ਜੋ ਹੈ ਵਧੀ ਖਾਓ ਖਰਚੋ ਰਲ ਮਿਲ ਭਾਈ ਟੋਟ ਨਾ ਆਵੇ ਵਧਦ ਹੋ ਜਾਏ ਵਧਦੀਏ ਜਦ ਵੀ ਇਸ ਤਰ੍ਹਾਂ ਦਾ ਗਿਆਨ ਔਰ ਇਸ ਤਰ੍ਹਾਂ ਦਾ ਨਾਮ ਰਤਨ ਕਿਸੇ ਨੂੰ ਪ੍ਰਾਪਤ ਹੋ ਜਾਂਦਾ ਹੈ ਪਰ ਵੰਡਣ ਨੂੰ ਜ਼ਿਕਰ ਲੈ ਦੂਸਰੇ ਨੂੰ ਵੀ ਪਤਾ ਚਲੇ ਕਈ ਦਾ ਭੰਡਣ ਵਾਲੇ ਖੇਜ ਵੀ ਜਾਂਦੇ ਨੇ ਵੀ ਅਸੀਂ ਦੱਸਦੇ ਵੀ ਪਿਆ ਕਹਿੰਦੇ ਵੀ ਪਏ ਅਗਲੇ ਨਹੀਂ ਲੈਂਦੇ ਕਹਿੰਦੇ ਨੇ ਰਜ ਕੇ ਵੰਡੇ ਆ ਮਹਾਪੁਰਸ਼ਾਂ ਨੇ ਜਗਤ ਦੇਸ਼ ਕਿਸੇ ਵਿਰਲੇ ਭਾਗਾ ਵਾਲੇ ਨੇ ਲਿਆ ਕਿਸ ਨੇ ਲੈ ਨਹੀਂ ਭਾਵੇਂ ਵੰਡਦੇ ਰਹੇ ਉਹਨਾਂ ਦੀ ਕੋਸ਼ਿਸ਼ ਸੀ ਤਾਂ ਕਬੀਰ ਕਹਿੰਦੇ ਗੱਠੜੀ ਨਾ ਖੋਲ ਜੋ ਤੈਨੂੰ ਪ੍ਰਾਪਤ ਹੋਇਆ ਹੈ ਕਿ ਨਾ ਖੋਲ ਕਿਉਂ ਨਹੀਂ ਪਟਣ ਪਟਣ ਕਹਿੰਦੇ ਨੇ ਬਾਜ਼ਾਰ ਨੂੰ ਤਾਂ ਕਬੀਰ ਕਹਿੰਦੇ ਨੇ ਕੋਈ ਬਾਜ਼ਾਰ ਹੀ ਨਹੀਂ ਹੈ ਹੁਣ ਹੀਰਾ ਤੇ ਜੋਰੀ ਬਾਜ਼ਾਰ ਦੇ ਵਿੱਚ ਬਿਕੇਗਾ ਨਾ ਜਿੱਥੇ ਸਬਜ਼ੀ ਵਿਕਦੀ ਏ ਕਪੜਾ ਵਿਕਦਾ ਹੋਵੇ ਹੁਣ ਉੱਥੇ ਹੀਰੇ ਥੋੜੀ ਵਿਕਦੇ ਨੇ ਸਬਜ਼ੀ ਮੰਡੀ ਦੇ ਵਿੱਚ ਕਪੜਾ ਮਾਰਕੀਟ ਦੇ ਵਿੱਚ ਲੋਹਾ ਮਾਰਕੀਟ ਦੇ ਵਿੱਚ ਜਿੱਥੇ ਲੋਹਾ ਵਿਕਦਾ ਹੈ ਕਪੜਾ ਵਿਕਦਾ ਹੈ ਸਬਜ਼ੀ ਵਿਗਦੀ ਉਹਨਾਂ ਉੱਤੇ ਹੀਰੇ ਥੋੜੀ ਵਿਕਦੇ ਨੇ ਹਿੰਦੁਸਤਾਨ ਵਿੱਚ ਦੋ ਸ਼ਹਿਰ ਨੇ ਆਗਰਾ ਤੇ ਜੈਪੁਰ ਇਨ੍ਹਾਂ ਦੋ ਸ਼ਹਿਰਾਂ ਦੇ ਵਿੱਚ ਦੋ ਬਾਜ਼ਾਰ ਨੇ ਉਹਨਾਂ ਨੂੰ ਜੋਹਰੀ ਬਾਜ਼ਾਰ ਕਹਿੰਦੇ ਨੇ ਆਗਰੇ ਦਾ ਜੋਹਰੀ ਬਾਜ਼ਾਰ ਅਕਬਰ ਨੇ ਬਣਾਇਆ ਸੀ ਤੇ ਜੈਪੁਰ ਦਾ ਜੋਹਰੀ ਬਾਜ਼ਾਰ ਰਾਜਾ ਜੈ ਸਿੰਘ ਨੇ ਬਣਾਇਆ ਸੀ ਅਕਬਰ ਨੇ ਉਹ ਜਿਹੜਾ ਜੋਰੀ ਬਾਜ਼ਾਰ ਬਣਾਇਆ ਸੀ ਉੱਥੇ ਤੇ ਹੁਣ ਚਮੜੇ ਦਾ ਹੀ ਕੰਮ ਹੈ ਜੋ ਹੀਰੇ ਜਵਾਰਾ ਦਾ ਕੰਮ ਨਹੀਂ ਲੇਕਿਨ ਜੈਪੁਰ ਦਾ ਜਿਹੜਾ ਜੋਰੀ ਬਾਜ਼ਾਰ ਹੈ ਇੱਥੇ ਅਜ ਵੀ ਹੀਰੇ ਜਵਾਰਾ ਦਾ ਕੰਮ ਹੈ ਦੁਨੀਆ ਭਰ ਦੇ ਵਪਾਰੀ ਉੱਥੇ ਆਉਂਦੇ ਨੇ ਖਰੀਦੋ ਫਰੋਖਤ ਕਰਦੇ ਨੇ ਉਸ ਬਾਜ਼ਾਰ ਦਾ ਨਾਮ ਹੈ ਜੋਰੀ ਬਾਜ਼ਾਰ ਹੀਰਾ ਵੇਚਣਾ ਹੈ ਹੀਰਾ ਖਰੀਦਣਾ ਹੈ ਤਾਂ ਉਸ ਬਾਜ਼ਾਰ ਵਿੱਚ ਜਾਣਾ ਪਵੇਗਾ ਕਬੀਰ ਕਹਿੰਦੇ ਨੇ ਕੋਈ ਬਾਜ਼ਾਰ ਹੀ ਨਹੀਂ ਹੈ ਕਿ ਮੈਂ ਕਿੱਥੇ ਵੇਚਾਂ ਕਿ ਹੀਰਾ ਕਿੱਥੇ ਵੇਚਾਂ ਕਿੱਥੇ ਰੱਖਾਂ ਕੋਈ ਬਾਜ਼ਾਰ ਹੀ ਨਹੀਂ ਹੈ ਨਹੀਂ ਪਟਣ ਭਾਵ ਇਹ ਜੋ ਨਾਮ ਦਾ ਰਤਨ ਮੈਨੂੰ ਪ੍ਰਾਪਤ ਹੋਇਆ ਕਿਦਰੇ ਸਤਸੰਗ ਹੀ ਨਹੀਂ ਹੈ ਧਾਰਮਿਕ ਮੰਦਰਾਂ ਦਾ ਹੋ ਜਾਣਾ ਹੋਰ ਗੱਲ ਹੈ ਸਤਸੰਗ ਦਾ ਹੋ ਜਾਣਾ ਹੋਰ ਗੱਲ ਅਰਬ ਦੇਸ਼ਾਂ 'ਚ ਦੇਖੋ ਇੱਕ ਇੱਕ ਗਲੀ ਦੇ 'ਚ 10 10 ਮਸਜਿਦਾਂ ਹਿੰਦੁਸਤਾਨ ਦੇ 'ਚ ਦੇਖੋ ਇੱਕ ਇੱਕ ਗਲੀ ਦੇ 'ਚ 10 10 ਮੰਦਰ ਮੰਦਰ 10 ਲੱਝਾਂਣ ਗਏ ਮਨੁੱਖ 10 ਨਹੀਂ ਮਿਲਣਗੇ ਉਹਨਾਂ ਮੰਦਰਾਂ ਦੇ 'ਚ ਬੈਠ ਕੇ ਭਜਨ ਕਰਨ ਵਾਲੇ ਬੜੇ ਬੜੇ ਉੱਚੇ ਗੁਰਦੁਆਰੇ ਕਿਧਰੇ ਮਿਲ ਜਾਂਦੇ ਨਹੀਂ ਅੰਮ੍ਰਿਤ ਵੇਲੇ ਦੋ ਸਰੀਰ ਵੀ ਨਹੀਂ ਬੈਠ ਜਾਂਦੇ ਸਤ ਸੰਤ ਕਬੀਰ ਕਹਿੰਦੇ ਨੇ ਪਟੜੇ ਨਹੀਂ ਹੈ ਬਾਜ਼ਾਰ ਹੀ ਨਹੀਂ ਹੈ ਮੈਂ ਕਿੱਥੇ ਵੇਚਾਂ ਕਿ ਪੰਡ ਕਿੱਥੇ ਖੋਲਾਂ ਤੋ ਭਗਤ ਜੀ ਕਹਿੰਦੇ ਨੇ ਭਰਮਣ ਕਰਦੇ ਆ ਕਰਦੇ ਆ ਕਦੇ ਕਦਾਈ ਐਸਾ ਆ ਜਾਂਦਾ ਹੈ ਬਾਜ਼ਾਰ ਲੱਭ ਜਾਂਦਾ ਹੈ ਖੁਸ਼ੀ ਹੋ ਜਾਂਦੀ ਹੈ ਬਾਜ਼ਾਰ ਮਿਲਿਆ ਹੈ ਤੋ ਕਬੀਰ ਕਹਿੰਦੇ ਉੱਥੇ ਇੱਕ ਹੋਰ ਦੁਬਾ ਖੜੀ ਹੋ ਜਾਂਦੀ ਹੈ ਕੀ ਉੱਥੇ ਪਾਰਖੂ ਕੋਈ ਨਹੀਂ ਸਮਝਦਾਰ ਕੋਈ ਨਹੀਂ ਨਹੀਂ ਪਟਣ ਨਹੀਂ ਪਾਰਖੋ ਦੋਜੀ ਦੁਬਦਾ ਖੜੀ ਹੋ ਗਈ ਸਤ ਸੰਗਤ ਮਿਲ ਗਏ ਧਾਰਮਿਕ ਮੰਦਰਾਂ ਦੇ ਵਿੱਚ ਇਕੱਠ ਤੇ ਮਿਲ ਗਏ ਪਰ ਕਵੀਰ ਕਨਨ ਕੋਈ ਪਾਰਖੋ ਨਹੀਂ ਜੋਰੀ ਬਾਜ਼ਾਰ ਵਿੱਚ ਵੀ ਗਾਜਰ ਮooli ਖਰੀਦਣ ਵਾਲੇ ਆ ਗਏ ਨੇ ਹੀਰੇ ਜਵਾਰਤ ਦੀ ਮੰਡੀ ਵਿੱਚ ਵੀ ਲੋਹਾ ਖਰੀਦਣ ਵਾਸਤੇ ਆ ਗਏ ਨੇ ਕਪੜਾ ਖਰੀਦਣ ਵਾਸਤੇ ਆ ਗਏ ਨੇ ਜਿੰਨ ਕਿ ਉੱਥੇ ਕਪੜਾ ਨਹੀਂ ਹੈ ਲੋਹਾ ਨਹੀਂ ਉੱਥੇ ਤੇ ਹੀਰੇ ਜਵਾਰਤ ਨੇ ਤੋ ਕੈਨੇ ਪਾਰਖੋ ਨਹੀਂ ਹੈ ਸਮਝਦਾਰ ਨਹੀਂ ਹੈ ਭਰਮਣ ਕਰਦਿਆ ਕਰਦਿਆ ਕਬੀਰ ਕਹਿੰਦੇ ਨੇ ਆਹੋਲ ਤੇ ਕਿਧਰੇ ਬਾਜ਼ਾਰ ਨਹੀਂ ਮਿਲਦਾ ਕਿ ਜੇ ਬਾਜ਼ਾਰ ਲੱਗ ਪਏ ਤੇ ਪਾਰਖੋ ਨਹੀਂ ਲੱਭਦੇ ਸਮਝਦਾਰ ਨਹੀਂ ਲੱਭਦੇ ਗੱਲ ਨੂੰ ਸਮਝਣ ਵਾਸਤੇ ਅੱਜ ਤੋਂ 600 ਸਾਲ ਪਹਿਲੇ ਕਬੀਰ ਲਈਏ ਤੁਮਦਾ ਖੜੀ ਹੋਈ ਸੀ ਕਿਆੜ ਚਨ ਔਰ ਅੱਜ ਵੀ ਇੰਜ ਕਹ ਲੋ ਹਰ ਵਕਤ ਹੁੰਦੀ ਹੈ ਕਬੀਰ ਨੂੰ ਵੀ ਮਾਇੂਸੀ ਹੋਈ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਸੁਣੋਤੇ ਹੀ ਕੋਈ ਨਹੀਂ ਜਿਹੜੀ ਗੱਲ ਮੈਂ ਦੱਸਣਾ ਜਾਨਾ ਤਾਂ ਕੋਈ ਲੈਣ ਵਾਲਾ ਹੀ ਨਹੀਂ ਬਾਜ਼ਾਰ ਤੇ ਲੱਪ ਪੈਂਦੇ ਨੇ ਆਪਣੀ ਆਪਣੀਆਂ ਮਨੋ ਕਾਮਨਾ ਲੈ ਕੇ ਆਂਦੇ ਨੇ ਤੋ ਕਿਸੇ ਦੀ ਕਾਮਨਾ ਗਾਜਰਾਂ ਦੀ ਕਿਸੇ ਦੀ ਮੂਲੀ ਦੀ ਕਿਸੇ ਵੀ ਕੱਪੜਿਆਂ ਦੀ ਹੀਰਾ ਲੈਣ ਤੇ ਕੋਈ ਆਇਆ ਹੀ ਨਹੀਂ ਇੱਕ ਕਬੀਰ ਤਰਕ ਖੜੀ ਕਰਦੇ ਨੇ ਨਹੀਂ ਪੜਨ ਨਹੀਂ 파ਰਖੋ 파ਰਖੋ ਨਹੀਂ ਨੇ ਸਮਝਦਾਰ ਨਹੀਂ ਨੇ ਪਰ ਇਹ ਵੀ ਮੈਂ ਅਰਜ਼ ਕਰਦੇ ਆ ਕਈ ਵਾਰ ਐਸਾ ਵੀ ਹੁੰਦਾ ਹੈ ਕਿ ਸਤਸੰਗ ਦੇ ਨੇੜੇ ਰਹਿਣ ਵਾਲੇ ਵੀ ਗੁਰਦੁਆਰੇ ਦੇ ਵਿੱਚ ਰਹਿਣ ਵਾਲੇ ਵੀ ਨਾ 파ਰਖੋ ਹੁੰਦੇ ਨੇ ਨਾ ਖਰੀਦਾਰ ਹੁੰਦੇ ਇਹ ਵੀ ਨਰਸ ਕਰਦੇ ਕੁਝ ਸਿੱਖ ਵਿਚਾਰਕਾਂ ਦਾ ਤੇ ਐਸਾ ਵੀ ਕਹਿਣਾ ਹੈ ਕਿ ਜਿਹੜੇ ਸੰਤ ਜਨ ਨੇ ਮਹਾਪੁਰਸ਼ ਨੇ ਔਤਾਰੇ ਪੁਰਸ਼ ਨੇ ਉਹਨਾਂ ਤੋਂ ਤਿੰਨ ਚਾਰ ਤਰ੍ਹਾਂ ਦੇ ਬੰਦੇ ਕੁਝ ਵੀ ਨਹੀਂ ਬਰਾਬਰ ਕਰਦੇ ਪਹਿਲੇ ਮਾਂ ਬਾਪ ਹੱਥਾਂ ਚ ਕਿਡਾਇਆ ਹਮ ਲੈ ਪਾਲਿਆ ਆਉਂਦਾ ਉਹ ਕਹਿੰਨ ਕਾ ਦਾ ਸੰਤ ਬਣਿਆ ਅਗਰ ਬਣ ਗਿਆ ਤਾਂ ਵੀ ਉਹਨਾਂ ਦੀ ਸ਼ਰਧਾ ਨਹੀਂ ਬਣਦੀ ਬੱਚਾ ਹੈ ਸਜਾ ਪੁੱਤ ਹੈ ਸਜਾ ਬੱਚਾ ਹੈ ਇਸੇ ਹੀ ਕਰਕੇ ਪਿਤਾ ਕਾਲੂ ਨੇ ਦੋ ਥੱਪੜ ਗੁਰੂ ਨਾਨਕ ਨੂੰ ਮਾਰ ਦਿੱਤੇ ਸੰਵੀਰ ਉਹ ਪੈ ਉਜਾੜ ਕੇ ਆ ਗਏ ਸ਼ਰਧਾ ਨਹੀਂ ਬਣਦੀ ਬੱਚਾ ਹੈ ਸਾਡਾ ਪੁੱਤਰ ਹੈ ਤੋਂ ਮਾਂ ਬਾਪ ਪੂਰਨ ਤੌਰ ਤੇ ਲਾਭ ਨਹੀਂ ਉਠਾਉਂਦੇ ਤ੍ਰਿਪਤਾ ਜੀ ਨੇ ਸੁਦਾਈ ਕਹਿ ਦਿੱਤਾ ਸੀ ਬੱਚਾ ਮੇਰਾ ਸੁਦਾਈ ਹੈ ਲੋਕੀ ਠੀਕ ਕਹਿੰਦੇ ਨੇ ਬਾਕੀਆਂ ਅਵਤਾਰੀ ਪੁਰਸ਼ਾਂ ਬਾਰੇ ਵੀ ਮਹਾਪੁਰਸ਼ਾਂ ਬਾਰੇ ਇਹ ਹੀ ਹੈ ਇੱਕ ਤੇ ਮਾਂ ਬਾਪ ਲਾਭ ਨਹੀਂ ਉਠਾਉਂਦੇ ਦੂਸਰਾ ਜਿਗਰੀ ਦੋਸਤ ਲੰਗੋਟੀ ਆ ਯਾਰ ਉਹ ਵੀ ਲਾਭ ਨਹੀਂ ਉਠਾਉਂਦਾ ਉਹ ਵੀ ਸਮਝਦਾ ਛੜੀ ਦੋਸਤੀ ਹੈ ਮਿੱਤਰਤਾ ਹੈ ਨੇੜਤਾ ਹੈ ਇੱਕ ਮੇਕਾ ਤੋਂ ਉਹ ਵੀ ਉੱਪਰ ਉੱਪਰ ਰਹਿ ਜਾਂਦਾ ਹੈ ਗਹਿਰਾਈ ਦੇ ਜਾਤ ਨਹੀਂ ਮਾਰਦਾ ਇਹ ਵੀ ਲਾਭ ਨਹੀਂ ਉਠਾਉਂਦੇ ਤੀਸਰੇ ਸ਼ਰੀਕ ਵੀ ਲਾਭ ਨਹੀਂ ਉਠਾਉਂਦਾ ਕੁਛ ਸਿਲਕਾਚਾਰੀ ਕਰਕੇ ਈਰਖਾ ਜਪ ਰਹੇ ਨੇ ਚੌਥਾ ਦੁਸ਼ਮਣ ਵੀ ਲਾਭ ਨਹੀਂ ਉਠਾਉਂਦਾ ਇਹ ਚਾਰ ਬੰਦੇ ਮਹਾਪੁਰਸ਼ਾਂ ਤੋਂ ਬਿਲਕੁਲ ਵਾਂਝੇ ਹੀ ਰਹਿ ਜਾਂਦੇ ਨੇ ਕੁਛ ਵੀ ਨਹੀਂ ਪ੍ਰਾਪਤ ਹੁੰਦਾ ਮਾਹਬਾਪ ਜਿਗਰੀ ਦੋਸਤ ਲਹੋੜੀਏ ਯਾਰ ਮਿੱਤਰ ਸ਼ਰੀਕ ਤੇ ਦੁਸ਼ਮਣ ਕੁਛ ਵੀ ਨਹੀਂ ਪ੍ਰਾਪਤ ਕਰਦੇ ਤਾਂ ਭਗਤ ਕਬੀਰ ਕਹਿੰਦੇ ਕਿਧਰੇ ਕਿਧਰੇ ਸੱਦ ਸੰਗ ਤੇ ਲੱਗ ਜਾਂਦਾ ਹੈ ਪਰਖੋ ਨਹੀਂ ਨਾ ਸਮਝ ਨਹੀਂ ਨਾ ਨਹੀਂ ਪੜਣਾ ਨਹੀਂ ਪਰਖੋ ਕਬੀਰ ਕਹਿੰਦੇ ਕਦੀ ਕਦੀ ਇੱਕ ਖੁਸ਼ਕਿਸਮਤ ਦਿਹਾੜਾ ਆ ਜਾਂਦਾ ਹੈ ਪਰਖੋ ਵੀ ਲੱਗ ਪੈਂਦਾ ਹੈ ਸਰਸੰਗ ਵੀ ਲੱਗ ਪਿਆ ਹੈ ਪਰਖੋ ਵੀ ਲੱਗ ਪਿਆ ਹੈ ਬਾਜ਼ਾਰ ਵੀ ਮਿਲ ਗਿਆ ਹੈ ਔਰ ਹੀਰੇ ਨੂੰ ਪਰਖਣ ਵਾਲਾ ਵੀ ਉਹਨੂੰ ਗਲਤ ਹੀ ਸਮਝ ਵੀ ਲਿਆ ਹੈ ਜਾਣੂ ਦਾ ਵੀ ਪਤਾ ਹੈ ਪਰ ਭਗਤ ਜੀ ਕਹਿੰਦੇ ਮੇਰੀ ਮਾਇੂਸੀ ਫਿਰ ਵੀ ਬਣੀ ਰਹਦੀ ਪਾਰਖੂ ਜ਼ਰੂਰ ਹੈ ਪਰ ਉਹ ਗ્રાਹਕ ਨਹੀਂ ਹੈ ਲੈਣਾ ਨਹੀਂ ਜਾਂਦਾ ਨਹੀਂ ਪੜਣਾ ਨਹੀਂ ਪਾਰਖੋ ਨਹੀਂ ਗਾਹਕ ਉਹ ਖਰੀਦਾਰ ਨਹੀਂ ਹੈ ਉਹ ਲੈਣਾ ਨਹੀਂ ਜਾਂਦਾ ਸਮਝ ਤੇ ਆ ਗਈ ਉਸ ਨੂੰ ਬੰਦ ਯਕਿਨ ਜਨ ਬਹੁਤ ਸਾਰੇ ਪੁਰਸ਼ ਗਿਆ ਨਹੀਂ ਹੁੰਦੇਨ ਗੱਲ ਦੀ ਸਮਝ ਆ ਜਾਂਦੀ ਉਹਨਾਂ ਨੂੰ ਸ਼ਬਦਾਂ ਦੇ ਅਰਥਾਂ ਦਾ ਪਤਾ ਚੱਲ ਜਾਂਦਾ ਹੈ ਪਰਮਾਤਮਾ ਦੀ ਹਕੀਕਤ ਅਸਲੀਅਤ ਦਾ ਵੀ ਪਤਾ ਚੱਲ ਜਾਂਦਾ ਹੈ ਪਰਖ ਹੋ ਗਏ ਨੇ ਪਰ ਅਜੇ ਗ੍ਰਾਹਕ ਭਾਵ ਨਹੀਂ ਪੈਦਾ ਹੋਇਆ ਲੈਣ ਦੀ ਤਮੰਨਾ ਨਹੀਂ ਪੈਦਾ ਹੋਈ ਪ੍ਰਾਪਤ ਕਰਨ ਦੀ ਇੱਛਾ ਨਹੀਂ ਪੈਦਾ ਹੋਈ ਪ੍ਰਥਮ ਤੇ ਬਾਜ਼ਾਰ ਕੋਈ ਨਹੀਂ ਜੇ ਕਿਧਰੇ ਕਿਧਰੇ ਬਾਜ਼ਾਰ ਹੈ ਤਾਂ ਫਿਰ ਪਰਖੋ ਕੋਈ ਨਹੀਂ ਤੇ ਜੇ ਕਿਧਰੇ ਕਿਧਰੇ ਪਰਖੋ ਹੈ ਤਾਂ ਉਹ ਖਰੀਦਾਰ ਨਹੀਂ ਹੈ ਲੈਣਾ ਨਹੀਂ ਚਾਹਦਾ ਕਬੀਰ ਕਹਿੰਦੇ ਕਦੀ ਐਸਾ ਵੀ ਉਸ ਕਿਸਮਤ ਦੇੜਾ ਆ ਜਾਂਦਾ ਕਿਸੇ ਸ਼ਹਿਰ ਦੇ ਵਿੱਚ ਗ੍ਰਾਹਕ ਵੀ ਲੱਗ ਪੈਂਦਾ ਹੈ ਉਹ ਗ੍ਰਾਹਕ ਵੀ ਹੈ ਪਟਣ ਵੀ ਲੱਗ ਪਿਆ ਬਾਜ਼ਾਰ ਵੀ ਲੱਗ ਪਿਆ ਪਾਰਖੋ ਵੀ ਲੱਗ ਪਿਆ ਗ੍ਰਾਹਕ ਵੀ ਮਿਲ ਗਿਆ ਖੁਸ਼ੀ ਹੋ ਜਾਂਦੀ ਹੈ ਪਰ ਕਬੀਰ ਕਹਿੰਦੇ ਫਿਰ ਮੇਰਾ ਦੁੱਖ ਆਪਣੀ ਥਾਂ ਤੇ ਕਿਉਂ ਗ੍ਰਾਹਕ ਵੀ ਲੱਗ ਪਿਆ ਹੈ ਪਰ ਉਹ ਮੁੱਲ ਨਹੀਂ ਦੇਣਾ ਚਾਹੁੰਦਾ ਨਹੀਂ ਪਟਣ ਨਹੀਂ ਬਾਰਖੋ ਨਹੀਂ ਗਾਖ ਨਹੀਂ ਮੋਲ ਉਹ ਮੋਲ ਨਹੀਂ ਦੇਣਾ ਚਾਹਤਾ ਤੂੰ ਮੋਲ ਕੀ ਕਬੀਰ ਤੂੰ ਪੁੱਛ ਲਈ ਮੋਲ ਕੀ ਆਪ ਕਹਿੰਦੇ ਨੇ ਕੰਚਨ ਸਉ ਪਾਏ ਨਹੀਂ ਤੋਲ ਮਨ ਦੇ ਰਾਮ ਲਿਆ ਹੈ ਮੋਲ ਮਨ ਬਿਹਟ ਕਰੀਏ ਤੇ ਰਾਮ ਮਿਲ ਜਾਂਦਾ ਮੌਜੂਦਾ ਤੇ ਮਨ ਦੇਣਾ ਪੈਦਾ ਮੋਲ ਤੇ ਮਨ ਦੇਣਾ ਪੈਦਾ ਮਨ ਤੋਂ ਮਰਜ਼ੀ ਆਪਣੀ ਸੋਚਣੀ ਅਰਪਣ ਕਰਨੀ ਪਵੇਗੀ ਗੁਰੂ ਦੀ ਸੋਚ ਨਹੀਂ ਲੈਣੀ ਪਵੇਗੀ ਆਪਣੇ ਵਿਚਾਰ ਛੋੜਨੇ ਪੈਣਗੇ ਗੁਰੂ ਦੇ ਵਿਚਾਰ ਲੈਣੇ ਪੈਣਗੇ ਆਪਣੀ ਮਤ ਨੂੰ ਤਿਆਗਣਾ ਪਵੇਗਾ ਗੁਰੂ ਦੀ ਮਤ ਲੈਣੀ ਪਵੇਗੀ ਪਰ ਕਹਿੰਦੇ ਬੰਦਾ ਬਹੁਤ ਕੁਝ ਦੇ ਸਕਦਾ ਹੈ ਆਪਣੀ ਮਤ ਨਹੀਂ ਗੁਰੂ ਨੂੰ ਦੇ ਸਕਦਾ ਧਨ ਵੀ ਰੱਖ ਸਕਦਾ ਹੈ ਫੁੱਲ ਵੀ ਰੱਖ ਸਕਦਾ ਹੈ ਬਸਤਰ ਵੀ ਰੱਖ ਸਕਦਾ ਹੈ ਅਨ ਵੀ ਰੱਖ ਸਕਦਾ ਹੈ ਸੋਨਾ ਚਾਂਦੀ ਵੀ ਰੱਖ ਸਕਦਾ ਹੈ ਗੁਰੂ ਅੱਗੇ ਪਰ ਗੁਰੂ ਕਹਿੰਦਾ ਹੈ ਇਸ ਸਭ ਕੁਝ ਦੇ ਨਾਲ ਆਪਣਾ ਮਨ ਵੀ ਰੱਖ ਤੇ ਜੇ ਤੂੰ ਨਹੀਂ ਰੱਖਿਆ ਤੇ ਬਾਕੀ ਸਾਰੇ ਭੇਟਾ ਸਾਰਤਕ ਨਹੀਂ ਹੋਏਗੀ ਤੇਰੇ ਲਈ ਲਾਭਕਾਰੀ ਨਹੀਂ ਹੋਵੇਗੀ ਕਈ ਨੇ ਧਨ ਨਾਲੋਂ ਬਸਤਰਾ ਨਾਲੋਂ ਸੋਨੇ چاندی ਨਾਲੋਂ ਜ਼ਿਆਦਾ ਪਕੜ ਹੈ ਮਨੁੱਖ ਨੂੰ ਆਪਣੇ ਮੰਨ ਦੀ ਆਪਣੀ ਮਤ ਦੀ ਇਹ ਨਹੀਂ ਦੇਣਾ ਚਾਹੁੰਦਾ ਕਿਉਂ ਜਦ ਗੁਰੂ ਕਹਿੰਦਾ ਮੇਰੀ ਮਤ ਲੈ ਗੁਰ ਕੀ ਮਤ ਤੋਂ ਲੈ ਈ ਆਨੇ ਭਗਤ ਬਿਨਾਮ ਬਉ ਡੋਬੇ ਸਹਨੇ ਭਗਤੀ ਗੁਰੂ ਦੀ ਮਤ ਤੋਂ ਬਿਨਾ ਹੁੰਦੀ ਨਹੀਂ ਨਾਮ ਗੁਰੂ ਦੀ ਮਤ ਤੋਂ ਬਿਨਾ ਜਪੇ ਨਹੀਂ ਜਾ ਸਕਦਾ ਪਰ ਮਨੁੱਖ ਆਪਣੀ ਮਤ ਦੇਣਾ ਨਹੀਂ ਚਾਹਦਾ ਗੁਰੂ ਦੀ ਮਤ ਲੈਣਾ ਨਹੀਂ ਚਾਹਦਾ ਕਾਰਨ ਆਪਣੀ ਮਤ ਦੇ ਮੁਤਾਬਕ ਮਨੁੱਖ ਸ਼ਰਾਬ ਪੀ ਸਕਦਾ ਕੋਈ ਰੋਕ ਨਹੀਂ ਕੋਈ ਟੋਕ ਨਹੀਂ ਕੋਈ ਕਾਨੂੰਨੀ ਬੰਦਿਸ਼ ਨਹੀਂ ਪਰ ਜੇ ਉਹ ਗੁਰੂ ਦੀ ਮਤ ਲੈ ਜਾਏ ਤੇ ਆਪਣੀ ਮਤ ਛੋੜ ਜਾਏ ਫਿਰ ਨਹੀਂ ਪੀ ਸਕੂਗਾ ਗੁਰੂ ਦੀ ਮਤ ਪੀਣੀ ਨਹੀਂ ਦੇਵੇ ਉਹ ਸਤ ਮਦ ਮੂਲ ਨਾ ਪੀਜੇ ਜੇ ਕਾ ਪਾਰਵਸ ਹੈ ਜਿਤ ਪੀਤੇ ਮਦ ਦੂਰ ਹੋਏ ਬਰਲ ਪਵੇ ਵਿਚਾਰ ਆਪਣੀ ਮਤ ਦੇ ਮੁਤਾਬਕ ਮਨੁੱਖ ਕਿਸਾਂ ਦੇ ਚ ਕੈਂਚੀ ਫੇਰ ਸਕਦਾ ਹੈ ਉਸ ਤਰ੍ਹਾਂ ਫੇਰ ਸਕਦਾ ਕੋਈ ਰੋਕ ਨਹੀਂ ਕੋਈ ਕਾਨੂੰਨੀ ਬੰਦਿਸ਼ ਨਹੀਂ ਪਰ ਜੇ ਗੁਰੂ ਦੀ ਮਤ ਲੈ ਲਿਆ ਫਿਰ ਕੰਗਾ ਫੇਰ ਸਕਦਾ ਹੈ ਕੈਂਚੀ ਨਹੀਂ ਫੇਰ ਸਕਦਾ ਉਸ ਤਰ੍ਹਾਂ ਨਹੀਂ ਫੇਰ ਸਕਦਾ ਆਪਣੀ ਮਤ ਦੇ ਮੁਤਾਬਕ ਬੰਦਾ ਝੂਠ ਬੋਲ ਸਕਦਾ ਹੈ ਤਸ਼ੱਦਦ ਕਰ ਸਕਦਾ ਹੈ ਬੇਈਮਾਨੀ ਕਰ ਸਕਦਾ ਹੈ ਅਨੰਤ ਕਰ ਸਕਦਾ ਹੈ ਸਭ ਕੁਝ ਕਰ ਸਕਦਾ ਹੈ ਖੁੱਲ੍ਹ ਕੇ ਪਰ ਜੇ ਗੁਰੂ ਦੀ ਮਤ ਲੈ ਗਿਆ ਫਿਰ ਇਹ ਨਹੀਂ ਕਰ ਸਕਦਾ ਤਾਂ ਮਨੁੱਖ ਕਹਿ ਦਿੰਦਾ ਹੈ ਐ ਗੁਰੂ ਅਜੇ ਤੂੰ ਆਪਣੀ ਮਤ ਆਪਣੇ ਕੋਲ ਰੱਖ ਮੇਰੀ ਮਤ ਮੇਰੇ ਕੋਲ ਫਿਰ ਬੇਟ ਕਰਾਂਗਾ ਅਜੇ ਨਹੀਂ ਕਈ ਦਫਾ 70 80 ਵਰਿਆਂ ਦਾ ਹੋ ਜਾਂਦਾ ਫਿਰ ਸੋਚਦਾ ਐ ਗੁਰੂ ਹੁਣ ਤੂੰ ਮੇਰੀ ਮਤ ਲੈ ਆਪਣੀ ਮਤ ਦੇ ਪਰ ਹੁਣ ਪੁੱਛਿਆ ਜਾ ਸਕਦਾ ਤੇਰੇ ਕੋਲ ਮਤ ਰਹੀ ਵੀ ਹੈ ਦਸਾਰੀ ਗਵਾ ਕੇ ਆ ਗਿਆ 17 ਅੰਕਾ ਮਤਹੀ ਅਸੀਂ ਹੰਕਾ ਵਿਵਹਾਰ ਨਾ ਪਾਵੇ ਰਹੀ ਕਿੱਥੇ ਤੇਰੇ ਕੋਲ ਸਾਰੀ ਸੋਚਣੀ ਗਵਾ ਕੇ ਆ ਗਿਆ ਸਾਰੀ ਚਿਤਣੀ ਚੇਤੇ ਸ਼ਕਤੀ ਗਵਾ ਕੇ ਆ ਗਿਆ ਸਾਰੀ ਸੋਚ ਸ਼ਕਤੀ ਗਵਾ ਕੇ ਆ ਗਿਆ ਤੂੰ ਭੇਟ ਕੀ ਕਰੇਗਾ ਤੋ ਮੁੱਲ ਹੈ ਆਪਣੀ ਮਤ ਦੇਣੀ ਔਰ ਮਿਲ ਜਾਂਦਾ ਹੈ ਮਿਲ ਜਾਂਦੀ ਹੈ ਗੁਰੂ ਦੀ ਮਤ ਗੁਰੂ ਦੀ ਮਤ ਵਿੱਚ ਨਾਮ ਹੈ ਗੁਰੂ ਦੀ ਮਤ ਵਿੱਚ ਭਗਤੀ ਹੈ ਗੁਰੂ ਦੀ ਮਤ ਵਿੱਚ ਗਿਆਨ ਹੈ ਗੁਰੂ ਦੀ ਮਤ ਵਿੱਚ ਸਬਰ ਸੰਤੋਖ ਹੈ ਗੁਰੂ ਦੀ ਮਤ ਵਿੱਚ ਪ੍ਰਮਾਤਮਾ ਦੇ ਗੁਣ ਨੇ ਮਨੁੱਖ ਦੀ ਆਪਣੀ ਮਤ ਵਿੱਚ ਸਿਵਾਏ ਔਗਣਾ ਤੋਂ ਹੋਰ ਕੁਝ ਵੀ ਨਹੀਂ ਹੈ ਮਨੁੱਖ ਦੇ ਆਪਣੇ ਮਨ ਦੇ ਸਿਵਾਏ ਅਗਿਆਨਤਾ ਦੇ ਅੰਧਕਾਰ ਤੋਂ ਹੋਰ ਕੁਝ ਵੀ ਨਹੀਂ ਹੈ ਤੇ ਗੁਰੂ ਦੀ ਮਤ ਦੇ ਚਾਨਣਾ ਚਾਨਣਾ ਹੈ ਗਜ਼ਬ ਦੀ ਗੱਲ ਹੈ ਹਨੇਰਾ ਭੇਟ ਕਰਕੇ ਵੀ ਚਾਨਣਾ ਨਹੀਂ ਲੈਣਾ ਚਾਹੁੰਦਾ ਇੱਕ ਪੱਥਰ ਭੇਟ ਕਰਕੇ ਵੀ ਹੀਰੇ ਨਹੀਂ ਲੈਣਾ ਚਾਹੁੰਦਾ ਇੰਨਾ ਸਸਤਾ ਸੌਦਾ ਕਬੀਰ ਤੇ ਕਹਿੰਦੇ ਨੇਰਾ ਸਸਤਾ ਨਹੀਂ ਲੋਟੀ ਪਈ ਹੈ ਰਾਮ ਨਾਮ ਕੀ ਲੋਟ ਹੈ ਲੋਟ ਸਕੇ ਤੋ ਲੋ ਦੋ ਦੋ ਹੱਥੇ ਲੁੱਟ ਪਾ کوئی روک نہیں کوئی ٹوک نہیں کدھر کسی کا دن لٹی تو پولیس ہے قانون ہے سماج ہے ختم ہوتی ہے کسی کی سمپدا لٹی کسی کا دھن لوٹیے پر کبھی کہیں جتنا تو لٹے ہیں رام کا نام لٹ کوئی بندش نہیں کوئی روک نہیں جتنا تو جپ ہے جب, جب. لٹ پی ہوئی ہے ਕਬੀਰ ਕਹਿੰਦੇ ਜਦ ਜ਼ਿੰਦਗੀ ਨਾ ਨਾ ਰਹੀ ਫਿਰ ਬੜਾ ਪਛਤਾਪ ਕਰੇਗਾ ਇੰਨਾ ਰਸ ਇਤਨਾ ਆਨੰਦ ਔਰ ਕੋਈ ਰੋਕ ਵੀ ਨਹੀਂ ਸੀ ਤੇ ਮੈਂ ਲੁੱਟਿਆ ਵੀ ਨਹੀਂ ਮੈਂ ਜੱਬਿਆ ਵੀ ਨਹੀਂ ਧਨ ਕਮਾਉਣ ਦੇ ਵਿੱਚ ਕੋਈ ਰੋਕਾਂ ਖੜੀਆਂ ਹੋ ਸਕਦੀਆਂ ਨਾ ਬਾਰੋਂ ਯਕੀਨ ਜਾਨੋ ਨਾਮ ਜਪਣ ਦੇ ਵਿੱਚ ਕੋਈ ਰੋਕ ਨਹੀਂ ਕਿ ਕੋਈ ਰੋਕ ਹੈ ਮਨੁਖ ਦਾ ਆਪਣਾ ਆਲਸ ਮਸ ਇਹ ਨਹੀਂ ਰੋਕ ਹੈ ਮਨੁਖ ਦਾ ਆਪਣਾ ਆਲਸ ਚਲਦੇ ਆ ਫਿਰਦੇ ਆ ਵੀ ਮਨੁੱਖ ਵਾਹਿਗੁਰੂ ਵਾਹਿਗੁਰੂ ਕਰਕੇ ਆਪਣਾ ਧਿਆਨ ਉਸ ਪਾਸੇ ਜੋੜ ਸਕਦਾ ਹੈ ਪਰਿਵਾਰ ਦੇ ਵਿੱਚ ਬੈਠਿਆਂ ਵੀ ਮਨੁੱਖ ਸੁਰਤ ਨਿਰੰਕਾਰ ਦੀ ਤਰਫ ਕਰ ਸਕਦਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਦਰਦਸਤ ਮਾ ਹਮੇਸ਼ ਪੈਕਾਰ ਮੇ ਰਵਤ ਮਨ ਚੋ ਕੁਨਮ ਕੇ ਦਿਲ ਬਸੂਏ ਯਾਰ ਮੇ ਰਵਤ ਕਹਿੰਦਾ ਮੇਰੇ ਹੱਥ ਪੈਰ ਭਾਵੇਂ ਕੰਮਕਾਰ ਵਿੱਚ ਜੁੜੇ ਹੋਏ ਨੇ ਪਰ ਮੇਰਾ ਦਿਲ ਆਪਣੇ ਯਾਰ ਵਿੱਚ ਜੁੜਿਆ ਕਲਗੀਧਰ ਦੇ ਚਰਨਾਂ ਨਾਲ ਜੁੜਿਆ ਬਾਣੀ'ਚ ਜੁੜਿਆ ਕੰਮਕਾਰ ਕਰਦਾ ਆ ਵੀ ਆਪਣੇ ਸੁਰਤ ਨੂੰ ਨਿਰੰਕਾਰ ਦੇ ਜੋ ਹੈ ਰੱਖਿਆ ਜਾ ਸਕਦਾ ਹੈ ਗਰਦਸਤ ਮਾ ਹਮੇਸ਼ ਪਹਿਕਾਰ ਮੇ ਰਹੋ ਮਨ ਚੁ ਗੁਣਮ ਕੇ ਦਿਲ ਬਸੂਏ ਯਾਰ ਮੇਰਵਨ ਤਾਂ ਖੈਰ ਮੁਖਤਸਰ ਮੈਂ ਉਸ ਕਹਾਣੀ ਆਪਣੀ ਮਤ ਭੇਟ ਕਰਦੇ ਆਈਂ ਪਰਮ ਗਿਆਨ ਪਰਮ ਸ਼ਾਂਤੀ ਪਰਮ ਗੁਣ ਔਰ ਪ੍ਰਮਾਤਮਾ ਦਾ ਪ੍ਰਕਾਸ਼ ਨਸੀਬ ਹੋ ਜਾਂਦਾ ਪ੍ਰਾਪਤ ਹੋ ਜਾਂਦਾ ਇਤਨੇ ਬਚਨ ਪ੍ਰਵਾਨ ਕਰਨੇ ਅੱਜ ਚੁਕੇ ਬਹੁਤ ਸਾਰੇ ਥਾਵਾਂ ਦੇ ਥੋੜੀ ਥੋੜੀ ਹਾਜ਼ਰੀ ਜਿਹੜਾ ਦਾਸਾਂ ਦੇ ਉੱਪਰ ਨਹੀਂ ਹੈ ਇਸ ਨੰਦਾ ਜਿਹੜਾ ਹੈ ਉਹਦਾ ਥੋੜੇ ਦਿਨ ਹੀ ਦਾਸ ਵੇ ਰਹਿਣਾ ਹੈ ਵਾਪਸ ਜਾ ਰਿਹਾ ਹੈ ਇੰਡੀਆ ਤੋਂ ਤਾਂ ਅੱਜ ਸੁਪਰੀਜ ਧੰਨਾਲ ਪ੍ਰਬੰਧਕਾਂ ਨੇ ਬੜਾ ਇਹਨੇ ਮਾ ਉਹਨਾ ਨੂੰ ਥਾਵਾਂ ਤੇ ਪਹੁੰਚਣਾ ਇਤਨੀ ਸੇਵਾ ਦਾਸ ਦੀ ਕਬੂਲ ਕਰਨੀ ਸਤਿਗੁਰ ਤੁਹਾਡੇ ਅੰਦਰ ਗ੍ਰਾਹਕ ਭਾਵ ਪੈਦਾ ਕਰੇ ਫਾਨੂੰ ਪਾਰਖੂ ਬਣਾ ਦੇ ਸਿੱਧੇ ਰ ਖਰੀਦਣ ਦੀ ਰੁਚੀ ਪੈਦਾ ਕਰੇ ਤੇ ਜਿਹੜਾ ਮੁੱਲ ਹੈ ਆਪਣਾ ਮਨ ਵੇਟ ਕਰਨਾ ਇਹ ਮੁੱਲ ਦੇਣ ਦੀ ਤੋਫੀਕ ਵੀ ਪੈਦਾ ਕਰੇ ਤਾਂ ਕਿ ਉਸ ਪਰਮ ਅਨੰਤ ਦੀ ਪ੍ਰਾਪਤੀ ਸਾਨੂੰ ਹੋ ਜਾਏ ਰਾਮ ਨਾਮ ਦੇ ਹੀਰੇ ਦੀ ਪ੍ਰਾਪਤੀ ਹੋ ਜਾਏ ਤੇ ਕਬੀਰ ਦਾ ਇਹ ਸ਼ਲੋਕ ਫਿਰ ਜਗਤ ਲਈ ਹੋਵੇ ਸਾਡੇ ਲਈ ਨਾ ਹੋਵੇ ਕਬੀਰ ਰਾਮ ਰਤਨ ਧਨ ਪਾਏ ਕੇ ਕਬੀਰਾ ਗਾਂਠ ਨਾ ਖੋਲ ਨਹੀਂ ਪਟਣ ਨਹੀਂ ਪਾਰਖੋ ਨਹੀਂ ਗਾਹਕ ਨਹੀਂ ਮੌਲ ਅਸੀਂ ਕਬੀਰ ਨੂੰ ਕਹਿ ਸਕੀਏ ਅਸੀਂ ਗ੍ਰਾਹਕ ਹੁਣ ਆ ਅਸੀਂ ਮੁੱਲ ਵੀ ਦੇਣ ਨੂੰ ਤਿਆਰ ਆ ਅਸੀਂ ਫਾਰਕੋ ਨਹੀਂ ਆ ਅਸੀਂ ਸਮਝਦੇ ਨਹੀਂ ਆ ਅਸੀਂ ਜਾਣਦੇ ਨਹੀਂ ਆ